ਬੋਲੋ ਜੀ ਵਾਹਿਗੁਰੂ ਸਿੱਖੋਂ ਓੰਕਾਰ ਵਾਹਿਗੁਰੂ ਜੀ ਕੀ ਫਤਿਹ ਸ੍ਰੀ ਗੋਬਿੰਦ ਸਾਹਾ ਜੀ ਵਾਰ ਸ੍ਰੀ ਗੋਬਿੰਦ ਜੀ ਕੀ ਪਾਤਸ਼ਾਹੀ ਦਸਵੀਂ ਪ੍ਰਥਮ ਗੋਤੀ ਸੁਨਹਿਤ ਜਿਨ੍ਹਾਂ ਨੂੰ ਨਾਨਕ ਲੇਂ ਤੇ ਆਇਆ ਹੈ ਫਿਰੰਗ ਤੋਂ ਗੁਰਤੇ ਅਮਰਦਾਸ ਸ੍ਰੀ ਅਮਦਾਸ ਸਿੰਘ ਜੀ ਸਹਾਇ ਅਰਜਨ ਹਰਗੋਬਿੰਦ ਰਾਉ ਸਵਰਾਵ ਸ੍ਰੀ ਹਰਦਾਇ ਸ੍ਰੀ ਹਰਿਕ੍ਰਿਸ਼ਨ ਤੇ ਆਈ ਹੈ ਜਿਸੇ ਰਿਠ ਹੈ ਸਭੁ ਤੁਜਾ ਹੈ ਤੇ ਇਕ ਬਹਾਦਰ ਸਮਰਿਆ ਕਲ ਨਹੁ ਲੁਬੇ ਆ ਗਏ ਤਾ ਸਭ ਥਾਈ ਹੋਏ ਸਹਾਇ ਦਸਵੀ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸਭ ਥਾਈ ਹੋਏ ਸਹਾਇ ਦਸਾਂ ਪਾਤਸ਼ਾਹ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਕੀਤਾ ਧਿਆਨ ਕਰਕੇ ਬੋਲੋ ਜੀ ਸੰਜਿਆ ਪਿਆਰਿਆ ਚਹੁ ਸਾਹਿਬ ਜਾਦਿਆਂ ਚਾਲੀ ਬੁਤਿਆਂ ਹਠੀਆਂ ਜਪੀਆਂ ਪਤੀਆਂ ਜਿਨ੍ਹਾਂ ਨਾਮ ਜਪਿਆ ਵੰਡ ਕੇ ਛਕਿਆ ਦੇਗ ਚਲਾਈ ਤੇਗ ਵਾਹੀ ਦੇਖੀ ਅਨੰਦ ਕੀਤਾ ਤਨਾ ਪਿਆਰੀਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਹਾਲਸਾ ਜੀ ਬੋਲੋ ਜੀ ਜਨਾ ਸਿੰਘਾਂ ਸੰਗਣੀਆਂ ਨੇ ਧਰਮ 헤 ਸੀਸ ਜੁਤੇ ਬੰਦ ਬੰਦ ਕਟਵਾਏ ਫੋਪਰੀਆਂ ਲੋਹਾਈਆਂ ਚਰਖੀਆਂ ਤੇ ਚੜੇ ਆ ਰਹੇ ਹਨ ਚਰਾਏ ਗਏ ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ ਤਰਬਨ ਨਹੀਂ ਹਾਰਿਆ ਸੁਖੀ ਕੇਸਾਂ ਸੁਵਾਸਾਂ ਨਾਮ ਨਿਭਾਈ ਪినాਹ ਸਮੂਹ ਸ਼ਹੀਦਾਂ ਸਿੰਘਾਂ ਜੀ ਪੀਤਵੰਤਰ ਕਾਲ ਕਮਾਈ ਜੀਤਾ ਧਿਆਨ ਧਰ ਕੇ ਬੋਲੋ ਜੀ ਬੰਦੂ ਜੀ ਪੰਜਾ ਤਖਤਾਂ ਸਰਬੱਤ ਗੁਰਦਵਾਰਿਆਂ ਜੀ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ ਖੇ ਨਿਮਾਣੀ ਹੁੰਦੇ ਮਾਨ ਸਤਿਗੁਰੂ ਜੀ ਨੇਤਾਣੀ ਹੁੰਦੇ ਤਾਨ ਮੇਉਟਿਉਂ ਦੀ ਓਟ ਮੇ ਆਸਰੀ ਹੁੰਦੇ ਆਸਰਾ ਸੱਚੀ ਕਿਤਾਬਾ ਕੀ ਗੁਰੂ ਜੀ ਤਨ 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 ਸਤਿਗੁਰੂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀਓ ਮਹਾਰਾਜ ਧੰਨ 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 ਅਮਰ ਸ਼ਹੀਦ ਬ੍ਰਹਮ ਗਿਆਨੀ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ ਆਪ ਜੀਆਂ ਦੇ ਪਵਿੱਤਰ ਪਾਵਨ ਸਥਾਨ ਵਿੱਚ ਤੁਹਾਨੂੰ ਸਤਿਗੁਰੂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਆਪ ਜੀ ਦੀ ਮਿਹਰਤ ਕਰਨਾ ਕੋਲੋਂ ਪਾਸ ਅਰਦਾਸ ਬੇਨਤੀ ਜੋ ਜੜੀ ਦਾ ਤਰ ਪਿਤਾ ਜੀ ਆਪ ਜੀ ਦੀ ਪਵਿੱਤਰ ਪਾਵਨ ਹਾਜ਼ੂਰੀ ਹੁੰਦਾ ਸਰਬੱਤ ਦੇ ਭਲੇ ਦੀ ਦਾਤ ਲਈ ਅਰਦਾਸ ਬੇਨਤੀ ਸਤਿਗੁਰੂ ਮਿਹਰਾਂ ਕਰਨੀਆਂ ਦਰੋਂ ਕਰੋ ਸਰਬੱਤ ਸੰਤਾਂ ਦਾ ਭਲਾ ਕਰਨਾ ਦਰੋਂ ਕਰੋ ਸਿੱਖੀ ਸਦਕ ਪਰਉਸਾ ਨਾਮਦਾਨ ਬਖਸ਼ਣਾ ਸਰਬੱਤ ਸੰਤਾਂ ਦੇ ਘਰਾ ਪਰਿਵਾਰਾਂ ਵਿੱਚ ਆਪਸੀ ਪ੍ਰੇਮ ਪਿਆਰ ਖੁਸ਼ਹਾਂਤੀ ਵਰਤਾਉਣੀ ਹੈ ਸਭਨਾਂ ਨੂੰ ਨਾਮ ਦੀ ਦਾਤ ਸੇਵਾ ਸਿਮਰਨ ਦੀਆਂ ਦਰੋਂ ਕਰੋ ਦਾਤਾਂ ਬਖਸ਼ਿਸ਼ ਕਰਦੀਆਂ ਨੌਕਰੀ ਔਰ ਕਾਰੋਬਾਰਾਂ ਵਰਤਣ ਪਾਉਣੀਆਂ ਸ਼ਿਵ ਭਾਵਨਾਵਾਂ ਪੂਰਨ ਕਰਮੀਆਂ ਦੀ ਖਾਲਸਾ ਪੰਥ ਦੀ ਚੜ੍ਹਦੀ ਕਲਾ ਕਰਨੀ ਦਾ ਤਾਰਕ ਤਾ ਜਰੋਂ ਕਰੋ ਸਰਬਤ ਸੰਤਾ ਦਾ ਭਲਾ ਕਰਨਾ ਗਰੀਬਨ ਆਵਾਜ਼ ਵਿਅੰਤ ਪੁੱਲਾਂ ਬਖਸ਼ ਰੈਣੀਆਂ ਜੀ ਸਹੀ ਪਿਆਰੇ ਮੇਲੋ ਜਨਾ ਮਲੇ ਆਪ ਜੀ ਦਾ ਨਾਮ ਤੇ ਆਵੇ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬਤ ਭਲਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹਿ ਬੋਲੇ ਸੋ ਨਿਹਾਲ ਸਤਿ ਸ਼੍ਰੀ ਅਕਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ